ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੀਆਰਟੀਐਸ ਬੱਸ ਸਰਵਿਸ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਆਰਟੀਐਸ ਸਟੇਸ਼ਨ ਨੇੜੇ ਕਚਹਿਰੀ ਚੌਂਕ ਵਿਖੇ ਗੱਲਬਾਤ ਕਰਦਿਆਂ ਹੋਇਆਂ ਮੁਲਾਜ਼ਮਾਂ ਨੇ ਆਖਿਆ ਕਿ ਉਹਨਾਂ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਤਨਖਾਹਾਂ ਵੀ ਨਹੀਂ ਮਿਲ ਰਹੀਆਂ ਅਤੇ ਜਿਹੜੇ ਉਹਨਾਂ ਦੇ ਪਿਛਲੇ ਏਰੀਅਰ ਹਨ, ਉਹ ਵੀ ਨਹੀਂ ਮਿਲ ਰਹੇ ਅਤੇ ਉਹਨਾਂ ਨੂੰ ਆਪਣੀਆਂ ਪਿਛਲੀਆਂ ਤਨਖਾਹਾਂ ਲੈਣ ਲਈ ਥਾਂ-ਥਾਂ ਤੇ ਧੱਕੇ ਖਾਣੇ ਪੈ ਰਹੇ ਹਨ। ਉਹਨਾਂ ਆਖਿਆ ਕਿ ਤੇਰਾਂ ਅਗਸਤ ਨੂੰ ਉਹਨਾਂ ਨੇ ਇੱਕ ਮੰਗ ਪੱਤਰ ਡੀਪੂ ਵਿਖੇ ਸੀਨੀਅਰ ਅਧਿਕਾਰੀਆਂ ਨੂੰ ਦਿੱਤਾ, ਜਿਸ ਤਹਿਤ ਉਹਨਾਂ ਦੀ ਗੱਲਬਾਤ ਵੀ ਸੁਣੀ ਗਈ, ਪਰ ਉੱਥੇ ਸੀਨੀਅਰ ਅਧਿਕਾਰੀ ਅਨਿਲ ਸ਼ਰਮਾ ਏਐਮਓ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਗਲਤ ਭਾਸ਼ਾ ਵਿੱਚ ਜਵਾਬ ਦਿੱਤਾ। ਇਸ ਦੇ ਤਹਿਤ ਹੀ ਜਦੋਂ ਅਨਿਲ ਸ਼ਰਮਾ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਤੇ ਕੋਈ ਗੱਲ ਨਹੀਂ ਕੀਤੀ, ਪਰ ਉਹਨਾਂ ਦੀ ਆਡੀਓ ਰਿਕਾਰਡਿੰਗ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਲੇਡੀ ਸਟਾਫ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਤੁਸੀਂ ਉਹਨਾਂ ਨਾਲ ਗਲਤ ਭਾਸ਼ਾ ਵਿੱਚ ਗੱਲ ਕੀਤੀ ਹੈ, ਤਾਂ ਉਹਨਾਂ ਨੇ ਆਖਿਆ ਕਿ ਸਟਾਫ ਆਪਣਾ ਲਿਖਤੀ ਇਤਰਾਜ਼ ਦੇ ਦੇਵੇ, ਉਸ ਦਾ ਜਵਾਬ ਉਹ ਦੇ ਦੇਣਗੇ।
ਅਸੀਂ ਤਿੰਨ ਮਹੀਨੇ ਤੋਂ ਜਿਹੜਾ ਹੈ ਤਨਖਾਹਾਂ ਲਈ ਭਟਕਦੇ ਫਿਰਦੇ, ਕਦੀ ਐਂ ਨੂੰ ਕਦੀ ਉਹ ਨੂੰ। ਜੇ ਡਿਪੂ ਜਾਈਏ, ਉਹ ਕਹਿੰਦੇ ਆ ਦਫ਼ਤਰ ਤੋਂ ਪੁੱਛੋ, ਦਫ਼ਤਰ ਜਾਈਏ, ਉਹ ਕਹਿੰਦੇ ਡਿਪੂ ਤੋਂ ਪੁੱਛੋ, ਫਿਰ ਉਹ ਕਹਿੰਦੇ ਕਮਿਸ਼ਨਰ ਸਰ ਕੋਲ ਚੱਲ ਜਾਓ, ਉੱਧਰੋਂ ਸਾਨੂੰ ਜਵਾਬ ਮਿਲਦਾ ਹੈ ਕਿ ਬਜਟ ਨਹੀਂ ਆਇਆ। ਅਸੀਂ ਪਤਾ ਨਹੀਂ ਕਿੱਧਰ ਕਿੱਧਰ ਧੱਕੇ ਖਾਏ ਆ। ਫਿਰ ਉਸ ਤੋਂ ਬਾਅਦ ਹਾਰ ਕੇ ਅੱਜ ਤਿੰਨ ਮਹੀਨੇ ਹੋ ਗਏ, ਕੱਲ੍ਹ ਅਸੀਂ ਇੱਥੇ ਆ ਕੇ ਬਹਿ ਗਏ ਕਿ ਸ਼ਾਇਦ ਇੱਥੇ ਹੀ ਸਾਡੀ ਕੋਈ ਸੁਣੇਗਾ। ਠੀਕ ਹੈ ਜੀ। ਤੇ ਅੱਜ ਅਸੀਂ ਹੁਣ ਆਪਣਾ ਇੱਕ ਮੰਗ ਪੱਤਰ ਅਸੀਂ ਦੇਣ ਗਏ ਹਾਂ ਡਿਪੂ। ਜਦੋਂ ਅਸੀਂ ਡਿਪੂ ਗਏ ਹਾਂ, ਉੱਥੇ ਅਸੀਂ ਜਦੋਂ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਨੇ ਸਾਡੇ ਨਾਲ ਬਹੁਤ ਤਰੀਕੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਸਾਡੀ ਗੱਲ ਸੁਣੀ ਔਰ ਸਾਡਾ ਮੰਗ ਪੱਤਰ ਲਿਆ। ਤੇ ਜਦੋਂ ਅਸੀਂ ਆਪਣੇ ਅਨਿਲ ਸਰ ਏਐਮਓ ਨਾਲ ਗੱਲ ਕੀਤੀ ਹੈ ਤੇ ਸਾਡੇ ਇੱਕ ਹੋਰ ਮੇਰੇ ਨਾਲ ਇੱਕ ਹੋਰ ਮੇਰਾ ਭਰਾ ਜੌਬ ਕਰਦਾ ਗਾਰਡ, ਤੇ ਉਹਨਾਂ ਨਾਲ ਥੋੜ੍ਹਾ ਰੂਡ ਬੋਲੇ, ਬਹੁਤ ਜ਼ਿਆਦਾ ਰੂਡ ਲੈਂਗੁਏਜ ਦੇ ਵਿੱਚ ਉਹਨਾਂ ਨੇ ਯੂਜ਼ ਕੀਤਾ ਕਿ ਹਾਂਜੀ ਕਿ ਤੁਸੀਂ ਇਸ ਤਰ੍ਹਾਂ ਨਿਊਜ਼ ਦੇ ਵਿੱਚ ਬੋਲਦੇ ਹੋ ਮੇਰੇ ਖਿਲਾਫ, ਜੋ ਵੀ ਉਹਨਾਂ ਨੇ ਬੋਲਿਆ। ਤੇ ਅਸੀਂ ਉੱਥੋਂ ਆ ਗਏ ਬਾਹਰ। ਫਿਰ ਸਾਡੀ ਇੱਕ ਮੀਟਿੰਗ ਸੀ, ਸੀਓ ਸਾਹਿਬ ਨਾਲ ਹੋਈ। ਸੀਓ ਸਾਹਿਬ ਨਾਲ ਜਦੋਂ ਸਾਡੀ ਮੀਟਿੰਗ ਹੋਈ, ਉਹਨਾਂ ਨੇ ਸਾਡੀ ਗੱਲ ਸੁਣੀ। ਉਹਦੇ ਵਿੱਚ ਅਨਿਲ ਸਰ ਵੀ ਆਏ ਤੇ ਅਨਿਲ ਸਰ ਨੇ ਕਿਹਾ, ਉਹਨਾਂ ਨੇ ਬੋਲਿਆ ਕਿ ਅਸੀਂ ਜੇ ਅਸੀਂ ਜੋ ਵੀ ਹਾਂ, ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਕਿ ਤੁਹਾਡੀਆਂ ਤਨਖਾਹਾਂ ਜਲਦ ਆ ਜਾਣਗੀਆਂ। ਅਸੀਂ ਉਹਨਾਂ ਨੇ ਕਿਹਾ, ਸਰ, ਜਿਸ ਤਰ੍ਹਾਂ ਪਿਆਰ ਨਾਲ ਤੁਸੀਂ ਇੱਥੇ ਸੀਓ ਸਰ ਸਾਹਮਣੇ ਬੋਲੇ ਹੋ, ਇਸੇ ਤਰ੍ਹਾਂ ਪਿਆਰ ਨਾਲ ਜੇ ਸਾਨੂੰ ਤੁਸੀਂ ਪਹਿਲਾਂ ਬੋਲ ਦਿੰਦੇ, ਸਾਨੂੰ ਹੌਸਲਾ ਹੋ ਜਾਂਦਾ ਕਿ ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਹੌਸਲਾ ਦੇ ਦਿੱਤਾ ਹੈ। ਅਸੀਂ ਇੱਥੇ ਇੰਨੀ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਬੈਠੇ ਹਾਂ ਕਿ ਸਾਡੇ ਉੱਚ ਅਧਿਕਾਰੀ ਸਾਡੇ ਨਾਲ ਆ। ਅੱਗੋਂ ਉਹਨਾਂ ਨੇ ਕਿਹਾ, ਮੈਂ ਤੁਹਾਡੇ ਨਾਲ ਪਿਆਰ ਨਾਲ ਹੀ ਬੋਲਦਾ। ਇੱਕ ਲੇਡੀ ਹੋਣ ਦੇ ਕਰਕੇ ਉਹਨਾਂ ਨੇ ਮੇਰੇ ਨਾਲ ਇੱਕ ਗੱਲ ਕੀਤੀ ਕਿ ਮੈਂ ਹੁਣ ਤੁਹਾਡੇ ਨਾਲ ਜੱਫੀਆਂ ਪਾ ਲਵਾਂ। ਇਹ ਜਿਹੜੀ ਜੱਫੀਆਂ ਵਾਲੀ ਲੈਂਗੁਏਜ ਹੈ ਨਾ, ਇਹ ਕੁਝ ਸਮਝ ਨਹੀਂ ਲੱਗੀ ਤੇ ਇੱਕਦਮ ਮੈਂ ਤੇ ਸ਼ੌਕ ਹੋ ਗਈ ਕਿ ਇਹ ਸਰ ਨੇ ਕਹਿ ਕੀ ਦਿੱਤਾ। ਔਰ ਉਸ ਤੋਂ ਬਾਅਦ ਅਸੀਂ ਉੱਥੋਂ ਆ ਗਏ ਹਾਂ। ਪਰ ਇਹ ਜਿਹੜੀਆਂ ਜੱਫੀਆਂ ਪਾ ਲਵਾਂ ਜਾਂ ਇਸ ਤਰ੍ਹਾਂ ਸਮਥਿੰਗ, ਸ਼ਾਇਦ ਇਹ ਇੱਕ ਔਰਤ ਦੇ ਨਾਲ ਲੈਂਗੁਏਜ ਜਦੋਂ ਯੂਜ਼ ਹੁੰਦੀ ਹੈ, ਸਾਡੇ ਸੀਨੀਅਰ ਅਧਿਕਾਰੀ ਆ, ਤੇ ਜਦੋਂ ਇਹ ਲੈਂਗੁਏਜ ਯੂਜ਼ ਹੁੰਦੀ ਹੈ ਨਾ, ਇਹ ਬਹੁਤ ਸ਼ਰਮਨਾਕ ਜਿਹੀ ਲੈਂਗੁਏਜ ਲੱਗਦੀ ਆ। ਹੁਣ ਅਸੀਂ ਇੱਥੇ ਅੱਜ ਬੈਠੇ ਹੋਏ ਹਾਂ, ਤਿੰਨ ਮਹੀਨੇ ਦੀਆਂ ਤਨਖਾਹਾਂ ਸਾਨੂੰ, ਅਸੀਂ ਹੱਥ ਜੋੜਦੇ ਕਿ ਸਾਡੀਆਂ ਤਨਖਾਹਾਂ ਪਾਈਆਂ ਜਾਣ, ਸਾਡਾ ਘਰ ਦਾ ਜਿਹੜਾ ਖਰਚਾ ਉਹ ਨਹੀਂ ਚੱਲਦਾ ਪਿਆ।
ਉਹਨਾਂ ਨਾਲ ਅਸੀਂ ਸਾਡੇ ਨਾਲ ਅਸੀਂ ਉਹਨਾਂ ਨੂੰ ਪੁੱਛਿਆ ਸਾਰਾ ਆਪਣੇ ਸੈਲਰੀ ਬਾਰੇ ਵੀ ਗੱਲ ਕੀਤੀ ਆ। ਉਹ ਸਾਡੇ ਨਾਲ ਮੈਡਮ ਨਾਲ ਬਹੁਤ ਗੰਦੀ ਲੈਂਗੁਏਜ ਨਾਲ ਬੋਲੇ ਆ।
ਬਹੁਤ ਮਾੜਾ ਬੋਲੇ ਸਾਡੇ ਨਾਲ। ਬਾਅਦ 'ਚ ਅਸੀਂ ਸੀਓ ਸਾਹਿਬ ਨੂੰ ਮਿਲੇ ਆ, ਉੱਥੇ ਜਾ ਕੇ ਮੁੜ ਕੇ ਆਪਣੀ ਸਫਾਈ ਦੇਣ ਲੱਗ ਪਏ ਵੀ ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ, ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੀਆਂ ਸੈਲਰੀਆਂ ਆ ਜਾਣਗੀਆਂ, ਹੋਰ ਦਸਾਂ ਦਿਨਾਂ ਨੂੰ ਤੁਹਾਡੀਆਂ ਸੈਲਰੀਆਂ ਆ ਜਾਣਗੀਆਂ। ਸਾਨੂੰ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ। ਸਾਨੂੰ ਤਿੰਨਾਂ ਮਹੀਨਿਆਂ ਦੀਆਂ ਸਾਡੀਆਂ ਸੈਲਰੀਆਂ ਵਾ ਤੇ ਨਾਲੇ ਸਾਡਾ ਤਿੰਨ ਸਾਲ ਦਾ ਏਰੀਅਰ ਆ, ਕੁਛ ਵੀ ਨਹੀਂ ਸਾਨੂੰ ਦੇ ਰਿਹਾ। ਇਸ ਕਰਕੇ ਅਸੀਂ ਧਰਨੇ ਤੇ ਬੈਠੇ ਹਾਂ।
ਤੁਸੀਂ ਜਾ ਕੇ ਮਿਲੋ ਆਪਣੇ।
ਤਨਖਾਹਾਂ ਦੀ ਗੱਲ ਨਹੀਂ ਕਰ ਰਹੇ।
ਅਸੀਂ ਸਰ ਤਨਖਾਹਾਂ ਦੀ ਗੱਲ ਨਹੀਂ ਕਰ ਰਹੇ ਸੀ, ਉਹ ਤੁਸੀਂ ਦਿਓ ਚਾਹੇ ਨਾ ਦਿਓ। ਬੀਬੀਆਂ ਕਹਿ ਰਹੀਆਂ ਕਿ ਮਿਸਬਿਹੇਵ ਹੋਇਆ ਵਾ ਸ਼ਬਦਾਵਲੀ ਦੇ ਤੌਰ ਤੇ, ਅਸੀਂ ਤਾਂ ਉਹਦੀ ਗੱਲ ਕਰਨ ਆਏ ਹਾਂ।
ਚਲੋ ਠੀਕ ਹੈ ਜੀ, ਜਿਹੜੇ ਕੋਈ ਸਟੇਟਮੈਂਟ ਲਿਖ ਕੇ ਦੇ ਦੇਣਗੇ ਤੇ ਜਵਾਬ ਉਹਨਾਂ ਨੂੰ ਮਿਲ ਜਾਏਗਾ। ਤੁਸੀਂ ਕੀ ਗੱਲ ਕਰਨੀ ਮੇਰੇ ਨਾਲ?
ਚਲੋ ਠੀਕ ਹੈ ਜੀ।
ਠੀਕ ਹੈ ਜੀ।